ਗੁਰੂ ਪਿਆਰੀ ਸਾਧ ਸੰਗਤ ਜੀ, ਅਨੰਦਪੁਰ ਸਾਹਿਬ ਦੀ ਧਰਤੀ ਤੇ ਕਸ਼ਮੀਰ ਦੇ ਦੁਖੀ ਪੰਡਤ ਆਏ। ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਗੇ ਕਿਸ ਤਰ੍ਹਾਂ ਫਰਿਆਦ ਕਰ ਰਹੇ ਨੇ ਕਿ ਆ ਪੰਡਤਾਂ ਨੇ ਨੌਵੇਂ ਪਾਤਸ਼ਾਹ ਜੰਜੂ ਲੈਣ ਦਾ ਡਰ ਹੈ, ਹੋਰ ਕੋਈ ਨਹੀਂ। ਸਾਡੀ ਕਾਂਸ਼ੀ ਬਨਾਰਸ ਨੇ ਨਹੀਂ ਬਾਂਹ ਪਕੜੀ, ਹੁਣ ਤੇ ਤੁਸਾਂ ਦਾ ਦਰ ਹੈ, ਹੋਰ ਕੋਈ ਨਹੀਂ। ਹੁਣ ਤੇ ਤੁਸਾਂ ਦਾ ਦਰ ਹੈ, ਹੋਰ ਕੋਈ ਨਹੀਂ। 9 ਸਾਲ ਦੀ ਇੱਕ ਆਵਾਜ਼ ਬੋਲੀ, ਇਹੋ ਮੁਕਤੀ ਦਾ ਸਰ ਹੈ, ਹੋਰ ਕੋਈ ਨਹੀਂ। ਸਿਰ ਦੇ ਕੇ ਧਰਮ ਬਚਾਉਣ ਵਾਲਾ ਇੱਕ ਨਾਨਕ ਦਾ ਘਰ ਹੈ, ਹੋਰ ਕੋਈ ਨਹੀਂ। ਸਿਰ ਦੇ ਕੇ ਧਰਮ ਬਚਾਉਣ ਵਾਲਾ ਇੱਕ ਨਾਨਕ ਦਾ ਘਰ ਹੈ, ਹੋਰ ਕੋਈ ਨਹੀਂ। ਦੁਨੀਆ ਦੀ ਉਹ ਕਿਤਾਬੋ ਇੱਕ ਹੋਰ ਦੱਸੋ, ਜਿਹੜਾ ਦੂਜਿਆਂ ਲਈ ਬਾਪ ਨੂੰ ਖੋ ਸਕਦਾ, ਦਸਵੇਂ ਪਾਤਸ਼ਾਹ ਵਰਗਾ ਜਹਾਨ ਉੱਤੇ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ।